ਹੁਣ ਸਿੱਖਾਂ ਦੀਆਂ ਕੁੜੀਆਂ ਸਿੱਖਾਂ ਦੇ ਵਿੱਚ ਹੀ ਵਿਆਹ ਕਰਵਾ ਸਕਦੀਆਂ ਨੇ। ਜੇਕਰ ਕਿਤੇ ਹੋਰ ਕਰਾਇਆ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਵੇਗਾ। ਆਖਿਰਕਾਰ ਇਹ ਫੈਸਲਾ ਕਿੱਥੇ ਲਿਆ ਗਿਆ ਅਤੇ ਕਿਉਂ ਲਿਆ ਗਿਆ? ਪੰਜਾਬ ਦੇ ਵਿੱਚ ਆਖਿਰਕਾਰ ਸਿੱਖਾਂ ਦੀਆਂ ਕੁੜੀਆਂ ਨੂੰ ਕਿਤੇ ਹੋਰ ਵਿਆਹ ਕਰਵਾਉਣ ਤੋਂ ਕਿਉਂ ਮਨਾਹੀ ਕੀਤੀ ਗਈ ਹੈ, ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਤੁਹਾਨੂੰ ਦੱਸ ਦਈਏ ਕਿ ਸਿੱਖਾਂ ਦੀਆਂ ਕੁੜੀਆਂ ਨੂੰ ਸਿੱਖਾਂ ਦੇ ਵਿੱਚ ਹੀ ਵਿਆਹ ਕਰਵਾਉਣ ਦਾ ਜਿਹੜਾ ਫੈਸਲਾ ਹੈ ਉਹ ਸੁਣਾਇਆ ਗਿਆ ਹੈ। ਜੀ ਹਾਂ, ਜਿਹੜਾ ਅਸੀਂ ਕਹੀਏ ਕਿ ਜਥੇਦਾਰ ਸਾਹਿਬ ਨੂੰ ਫੈਸਲੇ ਸੰਬੰਧੀ ਹੁਕਮਨਾਮਾ ਜਾਰੀ ਕਰਨ ਦੀ ਅਪੀਲ ਕੀਤੀ ਗਈ ਹੈ। ਤਖਤ ਸ਼੍ਰੀ ਹਜੂਰ ਸਾਹਿਬ ਦੇ ਜਥੇਦਾਰ ਨੂੰ ਇਹ ਜਿਹੜੀ ਚਿੱਠੀ ਹੈ ਉਹ ਸੌਂਪੀ ਗਈ ਹੈ ਕਿ ਜਿਹੜੇ ਗੈਰ ਸਿੱਖ ਪਰਿਵਾਰਾਂ 'ਚ ਵਿਆਹ ਕਰਵਾਉਣ ਤੋਂ ਕੌਮ ਨੂੰ ਰੋਕਿਆ ਜਾਵੇ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਵੱਡਾ ਨੁਕਸਾਨ ਹੈ ਉਹ ਜਿਹੜਾ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਸਿੱਖ ਧਰਮ ਦੀ ਕੁੜੀ ਕਿਸੇ ਗੈਰ ਸਿੱਖ ਦੇ ਨਾਲ ਵਿਆਹ ਕਰਵਾਉਂਦੀ ਹੈ ਤਾਂ ਉਸ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ, ਉਹਨਾਂ ਨੂੰ ਬੁਲਾਉਣਾ ਛੱਡਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਨਾਂਦੇੜ ਦੀ ਸਿੱਖ ਸੰਗਤ ਦੇ ਵੱਲੋਂ ਇਹ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਨਾਂਦੇੜ ਦੀ ਸਿੱਖ ਸੰਗਤ ਹੈ ਉਹ ਕਿਸੇ ਵੀ ਗੈਰ ਸਿੱਖ ਪਰਿਵਾਰ ਦੇ ਵਿੱਚ ਆਪਣੀ ਕੁੜੀ ਦਾ ਵਿਆਹ ਨਾ ਕਰਵਾਉਣ। ਉਹਨਾਂ ਨੇ ਕਿਹਾ ਕਿ ਜੇਕਰ ਗੈਰ ਸਿੱਖ ਦੇ ਵਿੱਚ ਧੀਆਂ ਜਾਂਦੀਆਂ ਨੇ ਤੇ ਉਸ ਨੂੰ ਕੌਮ ਦੇ ਨਾਲ ਇੱਕ ਵੱਡਾ ਨੁਕਸਾਨ ਹੈ। ਉਹਨਾਂ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਹੈ ਅਤੇ ਜਿਹੜੀ ਚਿੱਠੀ ਹੈ ਜਿਹੜੀ ਉਹ ਸੌਂਪ ਦਿੱਤੀ ਗਈ ਹੈ। ਜਥੇਦਾਰ ਸਾਹਿਬ ਨੂੰ ਇਹ ਚਿੱਠੀ ਸੌਂਪੀ ਗਈ ਹੈ ਅਤੇ ਇਸ ਤੇ ਹੁਕਮਨਾਮਾ ਜਾਰੀ ਕਰਨ ਦੀ ਅਪੀਲ ਕੀਤੀ ਗਈ ਹੈ। ਹਾਲਾਂਕਿ ਕੁਝ ਲੋਕ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇਹ ਬਹੁਤ ਵੱਡਾ ਫੈਸਲਾ ਹੈ, ਭਾਵੇਂ ਲੇਟ ਇਹ ਫੈਸਲਾ ਲਿਆਂਦਾ ਗਿਆ ਪਰ ਇਹ ਬਹੁਤ ਦਰੁਸਤ ਫੈਸਲਾ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਜਿਹੜਾ ਫਾਇਦਾ ਹੈ ਉਹ ਹੋਵੇਗਾ, ਫਾਇਦੇ ਦੇ ਨਾਲ ਜਿਹੜਾ ਹੈ ਉਹ ਬਹੁਤ ਸਾਰੇ ਥਾਵਾਂ ਤੇ ਜਿਹੜੇ ਸਿੱਖ ਕੌਮ ਹੈ ਉਹ ਬਚ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਹੜਾ ਪਰ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਤੇ ਵਿਵਾਦਤ ਟਿੱਪਣੀ ਵੀ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਇਹ ਗਲਤ ਹੈ, ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ, ਪਰ ਬਹੁਤ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪੱਖ ਦੇ ਵਿੱਚ ਆਏ ਨੇ। ਇਸ ਕਰਕੇ ਤੁਹਾਨੂੰ ਸਵਾਲ ਅਸੀਂ ਦੇ ਰਹੇ ਹਾਂ, ਤੁਹਾਡੇ ਤੇ ਸਵਾਲ ਛੱਡ ਰਹੇ ਹਾਂ ਕਿ ਤੁਸੀਂ ਕਿਵੇਂ ਦੇਖਦੇ ਹੋ, ਤੁਹਾਡੇ ਮੁਤਾਬਕ ਕੀ ਇਹ ਜੋ ਫੈਸਲਾ ਨਾਂਦੇੜ ਦੀ ਸੰਗਤ ਦੇ ਵੱਲੋਂ ਲਿਆ ਗਿਆ ਹੈ ਕੀ ਇਹ ਸਹੀ ਹੈ ਜਾਂ ਗਲਤ ਹੈ? ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਫੈਸਲਾ ਲੇਟ ਆਇਆ ਕਿ ਦਰੁਸਤ ਆਇਆ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਅਜਿਹਾ ਫੈਸਲਾ ਨਹੀਂ ਹੋਣਾ ਚਾਹੀਦਾ ਸੀ? ਸੋ ਲੋਕ ਵੱਖਰੇ ਵੱਖਰੀ ਸਲਾਹਾਂ ਦੇ ਰਹੇ ਨੇ, ਵੱਖਰੇ ਵੱਖਰੇ ਵਿਚਾਰ ਦੇ ਰਹੇ ਨੇ। ਲੋਕ ਆਖ ਰਹੇ ਨੇ ਇਸ ਤਰੀਕੇ ਨਾਲ ਨਹੀਂ, ਉਸ ਤਰੀਕੇ ਨਾਲ ਹੋਣਾ ਚਾਹੀਦਾ ਸੀ, ਜਿਹੜਾ ਇਸ ਐਵੇਂ ਨਹੀਂ ਉਵੇਂ ਹੋਣਾ ਚਾਹੀਦਾ ਸੀ। ਪਰ ਜੋ ਨਾਂਦੇੜ ਦੀ ਸੰਗਤ ਨੂੰ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਗਿਆ ਹੈ। ਸੋ ਇਹ ਫੈਸਲਾ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ ਜਾਂ ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ। ਬਾਕੀ ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਨਾਂਦੇੜ ਦੀ ਸੰਗਤ ਦੇ ਵੱਲੋਂ ਵਿਆਹ ਸੰਬੰਧੀ ਇਹ ਵੱਡਾ ਐਲਾਨ ਕੀਤਾ ਗਿਆ। ਕੋਈ ਸਿੱਖ ਕੁੜੀ ਗੈਰ ਸਿੱਖ ਪਰਿਵਾਰ 'ਚ ਨਹੀਂ ਕਰਾਵੇਗੀ ਵਿਆਹ। ਤਖਤ ਸ੍ਰੀ ਹਜੂਰ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸੌਂਪੀ ਗਈ ਹੈ ਚਿੱਠੀ। ਜਥੇਦਾਰ ਸਾਹਿਬ ਨੂੰ ਫੈਸਲੇ ਸੰਬੰਧੀ ਹੁਕਮਨਾਮਾ ਜਾਰੀ ਕਰਨ ਦੀ ਅਪੀਲ ਜਿਹੜੀ ਆ ਉਹ ਕੀਤੀ ਗਈ ਹੈ ਕਿ ਜਿਹੜੇ ਨੁਕਸਾਨ ਨੇ ਉਸ ਦੇ ਬਾਰੇ ਦੱਸਿਆ ਗਿਆ ਕਿ ਕਿਹੜੇ ਨੁਕਸਾਨ ਜਿਹੜੇ ਨੇ ਉਹ ਇਸ ਦੇ ਨਾਲ ਹੋ ਰਹੇ ਨੇ, ਕੀ ਕੁਝ ਜਿਹੜਾ ਹੈ ਉਹ ਝੱਲਣਾ ਪੈ ਰਿਹਾ। ਸੋ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।